ਤੇ ਅਸੀਂ ਵੀਰੇ ਵੀਡੀਓ ਬਣਾਈ ਜਾਂਦੇ, ਕੋਈ ਚੱਕਰ ਤਾਂ ਨਹੀਂ?
ਨਾ।
ਦਿਖਾ ਦਿਓ ਬਾਈ ਨੂੰ ਅਲਮਾਰੀ ਦਿਖਾਓ ਪਹਿਲਾਂ।
ਲਓ ਬਾਈ ਜੀ, 5000 ਦੀ ਅਲਮਾਰੀ ਹੈ ਬਾਈ ਜੀ।
ਉਹ ਜਿਹੜੇ ਤੁਸੀਂ ਜਗ੍ਹਾ ਜਗ੍ਹਾ ਤੇ ਬੋਰਡ ਲਾ ਰੱਖੇ ਨੇ ਵੀ 5000 ਦਾ ਅਸੀਂ ਪੁਰਾਣਾ ਕੱਟਦੇ ਆ, ਉਹ ਬਿਲਕੁਲ ਸਹੀ ਗੱਲ ਆ?
ਹਾਂਜੀ ਬਾਈ ਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਕੱਟ ਕੁੱਟ ਕੇ 13 ਦਾ ਪੈ ਜਾਂਦਾ।
ਕੱਟ ਕਟਾ ਕੇ ਬਸ ਤੁਹਾਨੂੰ ਮੰਨਣਾ ਹੀ ਨਹੀਂ ਬਾਈ ਜੀ।
ਦੋਸਤੋ, ਆਪਾਂ ਕਈ ਜਗ੍ਹਾ ਤੇ ਬੋਰਡ ਲੱਗੇ ਦੇਖੇ ਹੋਣੇ Malwa furniture and electronics ਵਾਲਿਆਂ ਦੇ, ਜਿੱਥੇ ਕੀ ਲਿਖਿਆ ਹੁੰਦਾ ਇੱਥੇ ਕੋਈ ਵੀ ਪੁਰਾਣਾ ਸਮਾਨ ਕਟਾ ਕੇ ਤੁਸੀਂ ਨਵਾਂ ਖਰੀਦ ਸਕਦੇ ਹੋ 5000 ਦੇ ਵਿੱਚ। ਇਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਆਪਾਂ ਪਤਾ ਕਰਦੇ ਹਾਂ, ਆਜੋ।
ਹਾਂਜੀ ਬਾਈ ਜੀ, ਵਧੀਆ ਵੀਰੇ, ਤੁਸੀਂ ਸੁਣਾਓ।
ਕੀ ਹਾਲ ਆ ਬਾਈ?
ਕੀ ਸਮਾਨ ਦੇਖਣਾ ਸੀ ਵੀਰੇ? ਕੀ ਦੇਖਣਾ ਵੀਰੇ?
ਵੀਰੇ ਅਸੀਂ furniture ਦੇਖਣਾ ਤੇ ਅਸੀਂ ਵੀਰੇ ਵੀਡੀਓ ਬਣਾਈ ਜਾਂਦੇ, ਕੋਈ ਚੱਕਰ ਤਾਂ ਨਹੀਂ ਤੁਹਾਨੂੰ?
ਅੱਛਾ ਜੀ, ਆਓ ਵੀਰੇ, ਦੇਖੋ ਫੋਟੋ ਜੀ। ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ, ਬਣਾ ਸਕਦੇ ਹੋ ਵੀਡੀਓ ਤੁਸੀਂ।
ਠੀਕ ਆ, ਵੀ ਜਿਹੜੀ ਅਸੀਂ ਆਫਰ ਪੁੱਛਾਂਗੇ ਤੁਹਾਡੇ ਤੋਂ ਜਮਾ ਸਹੀ ਦੱਸੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਵੀਰੇ, ਕੋਈ ਦਿੱਕਤ ਨਹੀਂ, ਆਓ।
ਆਜੋ। ਠੀਕ, ਸਭ ਤੋਂ ਪਹਿਲਾਂ ਤਾਂ ਸਾਨੂੰ ਫਰਿੱਜ ਦੀ ਆਫਰ ਦੱਸੋ ਵੀ ਫਰਿੱਜ ਦੇ ਉੱਤੇ ਕੀ ਰੇਟ ਚੱਲ ਰਿਹਾ ਤੁਹਾਡਾ?
ਫਰਿੱਜ ਦੀ ਆਫਰ ਵੀਰ ਜੀ ਜਿਵੇਂ ਆਪਣੇ ਕੋਲ ਚੱਲ ਰਹੀ ਹੈ, ਜਿਵੇਂ ਤੁਹਾਡੇ ਕੋਲ ਪੁਰਾਣਾ ਫਰਿੱਜ ਘਰ ਦੇ ਵਿੱਚ ਕੋਈ ਵੀ ਪਿਆ ਆਪਣੇ ਕੋਲ ਜੀ, ਉਹ ਅਸੀਂ 5000 ਰੁਪਏ ਦਾ ਕੱਟਾਂਗੇ ਜੀ।
ਹਾਂਜੀ, ਠੀਕ ਹੈ,
ਜਿਵੇਂ ਆਪਣੇ ਕੋਲ ਵੀਰੇ ਲੋਇਡ ਕੰਪਨੀ ਦਾ ਫਰਿੱਜ ਹੈ, ਆਪਣੇ ਕੋਲ ਹੈਵਲ ਦਾ ਬ੍ਰਾਂਡ ਆ ਵੀਰੇ, 10 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਹੈ, 2 ਸਾਲ ਦੀ ਕੰਪਲੀਟ ਦੀ ਦਿੰਦੇ ਆਪਾਂ ਇਹਦੀ।
ਠੀਕ ਹੈ, ਠੀਕ ਹੈ।
ਵੀ 5000 ਤੁਹਾਡਾ ਪੁਰਾਣਾ ਕੱਟਾਂਗੇ ਬਾਈ ਜੀ, ਵੀ 13,000 ਰੁਪਏ ਤੁਸੀਂ ਫਰਿੱਜ ਦੇ ਨਾਲ ਦੇਣਾ ਆਪਾਂ ਨੂੰ ਜੀ।
ਉਹ ਜਿਹੜੇ ਤੁਸੀਂ ਜਗ੍ਹਾ ਜਗ੍ਹਾ ਤੇ ਬੋਰਡ ਲਾ ਰੱਖੇ ਨੇ ਵੀ 5000 ਦਾ ਅਸੀਂ ਪੁਰਾਣਾ ਕੱਟਦੇ ਆ, ਉਹ ਬਿਲਕੁਲ ਸਹੀ ਗੱਲ ਆ?
ਹਾਂਜੀ ਵੀਰ ਜੀ, ਬਿਲਕੁਲ ਜੀ ਬਿਲਕੁਲ। ਬਾਈ ਜੀ ਦੇਖੋ, ਤੁਸੀਂ ਵੀਡੀਓ ਬਣਾ ਰਹੇ ਹੋ ਸਾਡੀ, ਸਾਰਾ ਪੰਜਾਬ ਸਾਨੂੰ ਇਸ ਟਾਈਮ ਦੇਖ ਰਿਹਾ ਸਾਨੂੰ ਜੀ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, ਬਿਲਕੁਲ।
ਅਸੀਂ ਜੋ ਗੱਲ ਕਰਾਂਗੇ ਤੁਹਾਨੂੰ ਸੱਚਾਈ ਦੱਸਾਂਗੇ ਬਿਲਕੁਲ ਜੀ।
ਇਹ ਗੱਲ ਦੇ ਵਿੱਚ ਬਿਲਕੁਲ ਵੀ ਝੂਠ ਨਾ ਹੋਵੇ ਬਈ।
ਠੀਕ ਹੈ ਜੀ, ਬਿਲਕੁਲ ਸਾਡੇ 1% ਦਾ ਵੀ ਝੂਠ ਨਹੀਂ ਹੈਗਾ ਬਾਈ ਜੀ, ਜੋ ਗੱਲ ਦੱਸਾਂਗੇ ਬਿਲਕੁਲ ਸੱਚ ਦੱਸਾਂਗੇ ਤੁਹਾਨੂੰ ਅਸੀਂ ਬਾਈ ਜੀ।
ਠੀਕ ਆ, ਠੀਕ ਹੈ।
ਠੀਕ ਹੈ ਬਾਈ ਜੀ, ਹੁਣ ਤੁਸੀਂ ਸਾਰੇ ਫਰਿੱਜ ਤੇ ਨਿਗਾਹ ਮਾਰ ਸਕਦੇ ਹੋ ਬਾਈ ਜੀ ਤੁਸੀਂ ਸਾਡੇ ਤੋਂ ਪਹਿਲਾਂ।
ਤੇ ਵਿੱਚ ਆਪਾਂ ਠੀਕ ਹੈ, ਠੀਕ ਹੈ। ਫਰਿੱਜ ਵੀ ਵਧੀਆ ਲੱਗ ਰਿਹਾ ਮੈਨੂੰ, ਲੋਇਡ ਕੰਪਨੀ ਦਾ ਹੈਗਾ।
ਠੀਕ ਹੈ ਜੀ, ਹਾਂਜੀ ਹਾਂਜੀ ਵੀਰੇ, ਲੋਇਡ ਕੰਪਨੀ ਦਾ ਵੀਰੇ, ਨਾਰਮਲ ਵੀਰੇ, ਨਾਰਮਲ ਬਿਜਲੀ ਖਾਊਗਾ, ਕਿਉਂਕਿ ਇਹਦੀ ਕਾਪਰ ਦੇ ਵਿੱਚ ਮੋਟਰ ਹੈ ਵੀਰੇ ਇਹਦੇ ਵਿੱਚ ਜਿਹੜੀ ਹੈਗੀ ਆ।
ਠੀਕ ਹੈ। ਫਿਰ ਬਿਜਲੀ ਬੁਜਲੀ ਤਾਂ ਨਹੀਂ ਵੱਧ ਖਾਂਦਾ? ਕੀ ਚੱਕਰ, ਕੀ ਚੱਕਰ ਕੀ ਹੈ ਵੀਰੇ ਜਿਹੜਾ 5000 ਦਾ? ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਹਾਂਜੀ ਬਾਈ ਜੀ।
ਤੇ ਆਪਾਂ ਨਾ ਵੀਰੇ ਜੇ ਆਪਾਂ ਗੱਲ ਕਰੀਏ LCD ਦੀ।
ਠੀਕ ਹੈ ਜੀ, LED ਦੇ ਵਿੱਚ ਵੀ ਆਪਾਂ ਸੇਮ ਸਕੀਮ ਲਾਈ ਵੀ ਹੈ ਜਿਵੇਂ ਆਪਣੇ ਕੋਲ ਜੀ। ਠੀਕ ਹੈ ਜੀ, ਤੁਹਾਡੇ ਕੋਲ ਘਰ ਦੇ ਵਿੱਚ ਕੋਈ ਪੁਰਾਣਾ ਟੀਵੀ ਪਿਆ ਜਾਂ ਕੋਈ LED ਪਈ ਹੈ ਜੀ ਕਿਸੇ ਵੀ ਕਿਸਮ ਦੀ, ਆਪਾਂ 5000 ਰੁਪਏ ਦੀ ਕੱਟਾਂਗੇ ਬਾਈ ਜੀ ਆਪਾਂ ਇਹਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਜੇ ਮੰਨ ਕੇ ਚੱਲ ਜਿਹੜਾ ਤੁਸੀਂ ਰੇਟ ਲਾਉਣੇ, ਰੇਟ ਉਹੀ ਲੱਗਦਾ ਤੁਹਾਡਾ?
ਬਿਲਕੁਲ ਜੀ ਬਿਲਕੁਲ, ਰੇਟ ਸਾਡਾ ਉਹੀ ਹੋਊਗਾ ਬਾਈ ਜੀ।
ਲੋਕ ਵੀ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਨੇ ਬਈ ਵੀ ਹਾਂ ਇਹ ਕਿਵੇਂ ਹੋ ਸਕਦਾ, ਕਈ ਤਾਂ ਇਹ ਗੱਲ ਨੂੰ ਸੱਚ ਨਹੀਂ ਮੰਨਦੇ, ਪਹਿਲੀ ਗੱਲ ਹਨਾ।
ਹਾਂਜੀ ਜੀ ਜੀ। ਦੇਖੋ ਬਾਈ ਜੀ, ਮੰਨ ਕੇ ਚੱਲੋ ਜਦੋਂ ਕੋਈ ਬੰਦਾ ਆਊਗਾ, ਵਿਜ਼ਿਟ ਕਰੂਗਾ ਦੁਕਾਨ ਤੇ, ਉਹਨੂੰ ਆਟੋਮੈਟਿਕ ਹੀ ਪਤਾ ਲੱਗੂਗਾ, ਜਦੋਂ ਸਾਡੇ ਨਾਲ ਆ ਕੇ ਗੱਲਬਾਤ ਕਰੂਗਾ, ਜਦੋਂ ਆਪਾਂ ਸਾਰੀ ਚੀਜ਼ ਬਾਰੇ ਉਹਨੂੰ ਆਪਾਂ ਦੱਸਾਂਗੇ ਜੀ।
ਠੀਕ ਹੈ, ਠੀਕ ਹੈ,
ਠੀਕ ਹੈ ਬਾਈ ਜੀ, ਜਿਵੇਂ ਸਾਡੇ ਕੋਲ 32 ਇੰਚੀ LED ਆਪਣੇ ਕੋਲ ਜੀ, ਆਪਾਂ ਉਹਦੇ ਵਿੱਚ 5000 ਰੁਪਏ ਦੀ ਕੱਟਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
43 ਇੰਚੀ LED ਆਪਾਂ ਉਹਦੇ ਵਿੱਚ ਵੀ 5000 ਦੀ ਕੱਟਾਂਗੇ। ਉਦੋਂ ਵੱਡੀ ਕਸਟਮਰ ਦੀ ਆਪਦੀ ਚੁਆਇਸ ਹੈ ਵੀਰੇ, ਜਿਹੜੀ ਮਰਜ਼ੀ ਲੈ ਸਕਦਾ,
ਵੀ ਹਰੇਕ ਦੇ ਵਿੱਚ ਚਾਹੇ ਛੋਟੀ ਤੋਂ ਛੋਟੀ ਹੋਵੇ,
ਛੋਟੀ ਤੋਂ ਛੋਟੀ ਹੋਵੇ, ਵੱਡੀ ਤੋਂ ਵੱਡੀ ਹੋਵੇ, 5000 ਰੁਪਏ ਦੀ ਕੱਟਾਂਗੇ ਆਪਾਂ ਬਾਈ ਜੀ।
ਠੀਕ ਹੈ, ਪੁਰਾਣਾ ਟੀਵੀ ਚਾਹੇ ਪੁਰਾਣਾ ਹੋਵੇ, ਜਮਾ ਪੁਰਾਣਾ ਹੋਵੇ, ਚਾਹੇ 10 ਸਾਲ ਪੁਰਾਣਾ ਹੋਵੇ, ਬਿਲਕੁਲ ਇਹ ਗੱਲ ਝੂਠ ਨਾ ਹੋਵੇ ਬਈ।
ਬਿਲਕੁਲ ਜੀ ਬਿਲਕੁਲ, ਹਾਂਜੀ ਬਾਈ ਜੀ, ਹਾਂਜੀ ਹਾਂਜੀ ਜੀ ਜੀ, ਬਿਲਕੁਲ ਜੀ ਬਿਲਕੁਲ, ਹਾਂਜੀ ਬਾਈ ਜੀ। ਨਹੀਂ ਨਹੀਂ, ਬਿਲਕੁਲ ਨਹੀਂ ਬਾਈ ਜੀ, ਅਸੀਂ ਕੈਮਰੇ ਦੇ ਵਿੱਚ ਬੋਲ ਕੇ ਦੱਸ ਰਹੇ ਹਾਂ ਤੁਹਾਨੂੰ ਜੀ।
ਠੀਕ ਹੈ। ਇੱਕ ਹੋਰ ਫਰਿੱਜ ਦਿਖਾਓ ਜਿਹਦੀ ਤੁਹਾਨੂੰ ਐਂ ਲੱਗਦਾ ਆਪਦੇ ਵੱਲੋਂ ਖਾਸੀਅਤ ਵਧੀਆ।
ਠੀਕ ਹੈ, ਜਿਵੇਂ ਮੰਨ ਕੇ ਚਲੋ ਸਾਡੇ ਕੋਲ ਗੋਦਰੇਜ ਦੇ ਵਿੱਚ ਮਾਡਲ ਆਇਆ, ਬਹੁਤ ਹੀ ਵਧੀਆ ਮਾਡਲ ਆਇਆ ਆਪਣੇ ਕੋਲ ਜੀ, ਪੂਰੀ ਟੌਪ ਦੀ ਕੰਪਨੀ, ਬਹੁਤ ਪੁਰਾਣੀ ਕੰਪਨੀ ਹੈ ਬਾਈ ਜੀ।
ਗੋਦਰੇਜ ਵੀਰੇ ਕੰਪਨੀ ਵੀ ਬਹੁਤ ਸੁਣੀ ਆ ਮੈਂ।
ਆਹ ਦੇਖੋ ਜੀ, ਬਹੁਤ ਹੀ ਸ਼ਾਨਦਾਰ ਮਾਡਲ ਆ।
ਠੀਕ ਹੈ, ਇਹ ਮੰਨ ਕੇ ਚਲੋ ਕਿੰਨੇ ਦਾ ਇਹ ਫਰਿੱਜ?
ਇਹ 23,000 ਰੁਪਏ ਦਾ ਮਾਡਲ ਆ ਵੀਰ ਜੀ।
23,000 ਦਾ ਬਸ।
23,000 ਦਾ ਮਾਡਲ ਆ, 5000 ਦਾ ਆਪਾਂ ਇਹਦੇ ਵਿੱਚ ਪੁਰਾਣਾ ਵੀ ਕੱਟਾਂਗੇ ਬਾਈ ਜੀ।
5000 ਦਾ ਕੱਟੋਗੇ ਵੀ?
5000 ਦਾ ਪੁਰਾਣਾ ਵੀ ਕੱਟਾਂਗੇ ਬਾਈ ਜੀ ਆਪਾਂ।
ਦੇਖ ਲਓ ਬਈ, ਇਸ ਗੱਲ ਸੱਚ ਆ
ਬਿਲਕੁਲ ਨਹੀਂ ਬਾਈ ਜੀ, ਜੋ ਦੱਸਾਂਗੇ ਸੱਚ ਦੱਸਾਂਗੇ ਤੁਹਾਨੂੰ ਅਸੀਂ ਜੀ।
ਯਾਰ। ਕਮਾਲ ਆ ਬਈ ਯਾਰ ਵੀ 23,000 ਦਾ ਤਾਂ ਫਰਿੱਜ ਆਲਰੇਡੀ ਤੁਸੀਂ ਦੇ ਹੀ ਰਹੇ ਹੋ, ਠੀਕ ਆ।
ਹਾਂਜੀ ਬਾਈ ਜੀ, ਹਾਂਜੀ ਬਿਲਕੁਲ ਬਾਈ ਜੀ।
ਪਹਿਲਾਂ ਤਾਂ ਦੇਖੋ ਫਰਿੱਜ ਵੀ ਦੇਖ ਸਕਦੇ ਹੋ ਤੁਸੀਂ, ਉੱਚਾ ਲੰਮਾ ਗੱਭਰੂ ਜਵਾਨ ਫਰਿੱਜ ਆਪਣਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ 5000 ਦਾ ਤੁਸੀਂ ਪੁਰਾਣਾ ਕੱਢ ਲੈਣਾ, ਕਿੰਨੇ ਰਹਿ ਗਏ ਪਿੱਛੇ?
ਬਿਲਕੁਲ। ਬਸ ਤੁਹਾਡਾ 18,000 ਰੁਪਏ ਨਾਲ ਲੱਗੂ ਬਾਈ ਜੀ ਤੁਹਾਡਾ ਜੀ।
ਸਿਰਫ 18,000।
ਬਿਲਕੁਲ 18,000 ਰੁਪਏ ਨਾਲ ਲੱਗਣਾ ਬਾਈ ਜੀ ਤੁਹਾਡਾ ਜੀ।
ਤੇ ਵੀਰੇ ਜੇ ਆਪਾਂ ਉਹ ਵੀ ਕਟਾਉਣ ਵਗ ਜਾਈਏ ਬਾਜ਼ਾਰ ਦੇ ਵਿੱਚ ਪੁਰਾਣੀ ਚੀਜ਼ ਮਸਾਂ 500 1000 ਰੋਕ।
ਬਸ 1000 500 1500 ਵੱਧ ਨਹੀਂ ਕੱਟਦੇ ਅਸੀਂ, 5000 ਰੁਪਏ ਦਾ ਫਰਿੱਜ ਕੱਟਾਂਗੇ ਬਾਈ ਜੀ ਪੁਰਾਣਾ ਤੁਹਾਡਾ ਜੀ।
ਕਮਾਲ ਆ ਬਈ ਯਾਰ, ਹਲੇ ਵੀ ਨਹੀਂ ਯਕੀਨ ਹੋ ਰਿਹਾ।
ਹਾਂਜੀ ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ ਜੀ।
ਤੇ ਆਪਾਂ ਮਸ਼ੀਨ ਦੀ ਗੱਲ ਕਰੀਏ ਬਈ, ਮੰਨ ਕੇ ਚਲੋ ਆਹ ਵੱਡੀ ਮਸ਼ੀਨ ਆ ਜਿਹੜੀ, ਇਹ ਕੀ ਰੇਟ ਤੇ?
ਹੁਣ ਦੇ ਤੁਸੀਂ ਵਾਸ਼ਿੰਗ ਮਸ਼ੀਨ, ਹੁਣ ਵਾਸ਼ਿੰਗ ਮਸ਼ੀਨ ਤੁਸੀਂ ਦੇਖ ਸਕਦੇ ਹੋ ਬਾਈ ਜੀ। ਜਿਵੇਂ ਆਪਣੇ ਕੋਲ ਲੋਇਡ ਕੰਪਨੀ ਦੀ ਮਸ਼ੀਨ ਆ ਵੀਰੇ, ਹੈਵਲ ਦਾ ਬ੍ਰਾਂਡ ਆ। ਜਿਵੇਂ ਆਪਣੇ ਕੋਲ 20,000 ਰੁਪਏ ਦੀ ਵਾਸ਼ਿੰਗ ਮਸ਼ੀਨ, 5000 ਰੁਪਏ ਦੀ ਵਾਸ਼ਿੰਗ ਮਸ਼ੀਨ ਥੋੜੀ ਪੁਰਾਣੀ ਕੱਟਾਂਗੇ ਆਪਾਂ ਇਹਦੇ ਵਿੱਚ ਬਾਈ ਜੀ।
ਠੀਕ ਹੈ, ਇਹਦੇ ਵਿੱਚੋਂ 5000 ਦੀ ਕੱਟ ਲਓਗੇ?
5000 ਦੀ ਪੁਰਾਣੀ ਕੱਟਾਂਗੇ ਬਾਈ ਜੀ। ਜ਼ਰੂਰੀ ਨਹੀਂ ਆਪਾਂ ਨੇ ਵੱਡੀ ਲੈਣੀ ਹੈ ਜੀ। ਜਿਵੇਂ ਆਪਣੇ ਕੋਲ ਵਾਸ਼ਿੰਗ ਮਸ਼ੀਨ ਦੀ ਸਟਾਰਟਿੰਗ ਆਪਣੇ ਕੋਲ ਹੋਈ ਜਾਂਦੀ 13,500 ਰੁਪਏ ਤੋਂ ਬਾਈ ਜੀ।
13,500। ਅੱਛਾ, ਇਹਦੇ ਚ ਤਾਂ ਨਹੀਂ ਕੱਟਦੇ ਹੋਵੋਗੇ?
ਹਾਂਜੀ ਬਾਈ ਜੀ। ਨਾ ਨਾ ਬਾਈ ਜੀ, ਜਿਹੜੀ ਮਰਜ਼ੀ ਲਓ।
ਇਹ ਚੋਂ ਵੀ 5000 ਦੀ ਪੁਰਾਣੀ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਵਾਸ਼ਿੰਗ ਮਸ਼ੀਨ ਲਓ ਆਪਣੇ ਕੋਲੋਂ ਜੀ, ਆਪਾਂ ਉਹਦੇ ਵਿੱਚ ਤੁਹਾਡੀ 5000 ਦੀ ਪੁਰਾਣੀ ਕੱਟਾਂਗੇ ਜੀ।
ਮੈਂ ਕਈ ਵਾਰ ਵੀਰੇ ਤੁਹਾਡੀ ਦੁਕਾਨ ਦੇ ਬਾਹਰ ਸਮਾਨ ਵੀ ਪਿਆ ਦੇਖਿਆ, ਕਾਫੀ ਪੁਰਾਣੀਆਂ ਜਿਹੀਆਂ ਹੁੰਦੀਆਂ ਨੇ, ਵੀ ਤੁਸੀਂ ਪੁਰਾਣੀ ਵੀ ਜਮ੍ਹਾਂ ਕੱਟ ਦਿੰਦੇ ਹੋ।
ਹਾਂਜੀ ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ ਤਾਂ ਨਹੀਂ ਹੁੰਦਾ ਵੀ ਹਾਂ ਇਹਦਾ ਇੱਥੋਂ ਰੰਗ ਲਿਆ ਪਿਆ ਇੱਥੋਂ ਮੜੀ
ਜਿਹੇ ਟੁੱਟੀ ਜਾਂ ਜਿਹੇ ਜੀ ਮਰਜ਼ੀ ਹੈ ਬਾਈ ਜੀ, ਤੁਹਾਡੀ 5000 ਦੀ ਕੱਟੀ ਜਾਊਗੀ ਆਪਣੇ ਕੋਲ ਜੀ, ਜਿਹੇ ਜੀ ਮਰਜ਼ੀ ਹੈ ਜੀ।
ਵੀ ਅਗਲਿਆਂ ਕੋਲ ਤਾਂ ਵਿਹਲੀ ਆ ਨਾ। ਵੀ ਮੈਂ ਕਹਿਣਾ ਬਈ ਯਾਰ ਜੇ ਪੰਜਾਬ ਦੀ ਗੱਲ ਕਰੀਏ ਨਾ, ਇਦੋਂ ਫਾਇਦੇ ਦਾ ਸੌਦਾ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ। ਕੋਈ ਨਹੀਂ, ਕਿਸੇ ਨੇ ਵੀਰੇ ਅਸੀਂ ਸਕੀਮ ਨਹੀਂ ਲਾਈ ਜੋ ਅਸੀਂ ਵੀਰੇ Malwa furniture ਵਾਲਿਆਂ ਨਾਲ ਲਾਈ ਹੈ ਵੀਰੇ ਅਸੀਂ।
ਗੱਲ ਵੀਰੇ ਬਿਲਕੁਲ ਸਹੀ ਆ। ਤੇ ਵੀਰੇ ਆਪਾਂ ਗੱਲ ਕਰੀਏ, ਆਪਣੇ ਕੋਲ ਹੋਰ ਵੀ ਕਈ ਸਮਾਨ ਪਿਆ, electronic ਦਾ ਸਮਾਨ ਵੀ ਹੈ ਵੀਰੇ ਆਪਣੇ ਕੋਲ।
ਬਿਲਕੁਲ ਜੀ, ਬਿਲਕੁਲ। ਹਾਂ, ਸਾਰਾ ਕੁਝ ਹੁੰਦਾ ਵੀਰ ਜੀ ਆਪਣੇ ਕੋਲੇ।
ਅੱਛਾ, ਤੇ electronic ਦੇ ਵਿੱਚ ਆਪਣੇ ਕੋਲ ਕੀ ਕੀ ਹੈਗਾ ਬਾਈ?
ਜੀ ਜੀ। electronic ਦੇ ਵਿੱਚ ਜਿਵੇਂ ਵੀਰ ਜੀ ਤੁਹਾਨੂੰ ਫਰਿੱਜ ਦਿਖਾ ਚੁੱਕਾ ਮੈਂ, ਐਲਈਡੀਆਂ ਦਿਖਾ ਚੁੱਕਾ, ਵਾਸ਼ਿੰਗ ਮਸ਼ੀਨਾਂ ਦਿਖਾ, ਨਾਲ ਹੀ ਆਪਣੇ ਕੋਲ ਕੂਲਰ ਆ ਗਏ ਬਾਈ ਜੀ। ਜਿਵੇਂ ਕੂਲਰ ਦੀ ਸਭ ਤੋਂ ਵਧੀਆ ਸਕੀਮ ਆ, ਜਿਵੇਂ ਹੁਣ ਕੂਲਰਾਂ ਦਾ ਸੀਜ਼ਨ ਚੱਲ ਰਿਹਾ ਇਸ ਟਾਈਮ ਜੀ।
ਕੂਲਰ। ਹਾਂ ਹਾਂ ਬਈ, ਪੂਰਾ
ਠੀਕ ਹੈ ਜੀ, ਤੁਹਾਡੇ ਕੋਲ ਲੋਹੇ ਦਾ ਕੂਲਰ ਪੁਰਾਣਾ ਘਰ 'ਚ ਕੋਈ ਵੀ ਪਿਆ ਹੈਗਾ ਜੀ, ਚਾਹੇ ਚੱਲਦਾ ਗਾ, ਟੁੱਟਿਆ ਭੱਜਿਆ, ਜਿਹੇ ਜਿਹੀ ਮਰਜ਼ੀ ਹਾਲਤ ਹੈ ਜੀ, ਤੁਹਾਡਾ 5000 ਰੁਪਏ ਦਾ ਕੱਟਾਂਗੇ ਬਾਈ ਜੀ ਆਪਾਂ।
ਟੁੱਟਿਆ ਪੁਰਾਣਾ ਜਮਾ। ਉਹ ਜੇ ਜਾਲੀਆਂ ਜੂਲੀਆਂ ਉਹ ਤਾਰਾਂ ਤੂਰਾਂ ਵੀ ਟੁੱਟੀਆਂ ਹੁਣ।
ਬਿਲਕੁਲ ਜੀ, ਕੁਛ ਵੀ ਹੋ ਜਾਏ ਬਾਈ ਜੀ, ਠੀਕ ਹੈ ਜੀ, ਕੁਛ ਮਰਜ਼ੀ ਹੋਵੇ, ਚੱਲਦਾ ਚਾਹੇ ਨਹੀਂ ਚੱਲਦਾ, 5000 ਦਾ ਕੱਟਾਂਗੇ ਤੁਹਾਡਾ ਪੁਰਾਣਾ ਕੂਲਰ ਜੀ।
ਇਹ ਕਿੰਨੇ ਦਾ ਬਈ ਹੂੰ?
ਇਹ 13,000 ਦਾ ਕੂਲਰ ਆ ਬਾਈ ਜੀ।
ਅੱਛਾ, ਕੱਟ ਕੁੱਟ ਕੇ 13 ਦਾ ਪੈ ਜਾਂਦਾ।
ਕੱਟ ਕਟਾ ਕੇ ਬਸ ਤੁਹਾਨੂੰ ਮੰਨਣਾ ਹੀ ਨਹੀਂ ਬਾਈ ਜੀ, 13,000 ਦਾ ਕੂਲਰ ਆ, 13 ਦੇ ਵਿੱਚੋਂ 5000 ਦਾ ਪੁਰਾਣਾ ਕੱਟਾਂਗੇ ਆਪਾਂ।
ਹਾਂ, 13 ਦੇ ਵਿੱਚ ਪੁਰਾਣਾ ਕੱਟੋਗੇ?
ਹਾਂਜੀ ਬਾਈ ਜੀ, ਹਾਂਜੀ ਬਿਲਕੁਲ ਜੀ, ਸਿਰਫ 8000 ਰੁਪਏ ਨਾਲ ਲੱਗੂਗਾ ਜੀ।
ਕਮਾਲ ਕਰਤੀ ਬਈ ਯਾਰ। ਇਹ ਗੱਲ ਬਈ ਤੁਸੀਂ ਦੁਬਾਰੇ ਕਹਿ ਦੋ ਹੁਣੀ, ਮੈਨੂੰ ਲੱਗਦਾ ਮੈਨੂੰ ਤਾਂ ਯਕੀਨ ਆ ਨਹੀਂ ਰਿਹਾ ਸ਼ਾਇਦ ਕਿਸੇ ਨੂੰ ਹੋਰ।
ਦੇਖੋ ਤੁਸੀਂ ਵੀਰੇ, ਅਸੀਂ ਤੁਹਾਨੂੰ ਪੂਰਾ ਯਕੀਨ ਦਿਖਾਵਾਂਗੇ। ਤੁਸੀਂ ਸਾਡੇ ਕੋਲ ਦੁਕਾਨ ਤੇ ਵਿਜ਼ਿਟ ਕੀਤਾ, ਜਿਵੇਂ ਕਸਟਮਰ ਵਿਜ਼ਿਟ ਕਰੂਗਾ ਵੀ 13,000 ਦਾ ਕੂਲਰ ਆ, 5000 ਦਾ ਕੂਲਰ ਥੋੜਾ ਪੁਰਾਣਾ ਕੱਟਾਂਗੇ, ਜਿਹੋ ਜਿਹੀ ਮਰਜ਼ੀ ਹਾਲਤ 'ਚ ਆ ਵੀਰੇ ਜੀ ਕੂਲਰ ਤੁਹਾਡਾ ਉਹ।
ਕਮਾਲ ਕਰਤੀ ਬਈ ਤੁਸੀਂ ਤਾਂ।
ਹਾਂਜੀ ਬਾਈ ਜੀ, ਬਿਲਕੁਲ ਜੀ।
ਤੇ ਬਈ ਜੇ ਆਪਾਂ ਦੇਖ ਲਈਏ ਵੀ ਅਲਮਾਰੀਆਂ ਪਈਆਂ ਆਪਣੇ ਕੋਲ,
ਹੁਣ ਜਿਵੇਂ ਬਾਈ ਜੀ ਆਪਣੇ ਕੋਲ ਅਲਮਾਰੀਆਂ ਦੇ ਅਲੱਗ-ਅਲੱਗ ਰੇਟ ਨੇ ਜੀ ਆਪਣੇ ਕੋਲ ਜੀ।
ਤੇ ਫਿਰ ਇਹ ਤਾਂ ਵੀਰੇ ਆਪਾਂ ਨੂੰ ਬਾਲੀਆਂ ਵੀ ਐਂ ਲੱਗ ਰਹੀਆਂ ਜਿਵੇਂ ਹਾਈ ਰੇਟ ਦੇ ਹੋਣਗੇ, ਇਹਦੇ ਤੇ ਤਾਂ ਨਹੀਂ ਕੱਟਦੇ ਹੋਣੇ।
ਨਹੀਂ ਨਹੀਂ ਬਾਈ ਜੀ, ਜਮਾ ਨਾਰਮਲ ਪ੍ਰਾਈਸ ਦੇ ਰੇਟ ਨੇ ਜੀ ਬਾਈ। ਆਪਣੇ ਕੋਲ ਅਲਮਾਰੀ ਦੀ ਸਟਾਰਟਿੰਗ ਵੀਰੇ 10,000 ਤੋਂ ਹੋ ਜਾਂਦੀ ਹੈ।
10,000 ਤੋਂ ਬਈ?
ਬਿਲਕੁਲ ਜੀ। ਅੱਜ ਮੈਂ ਤੁਹਾਨੂੰ ਅਲਮਾਰੀ ਤੇ ਨਿਗਾਹ ਮਰਵਾਵਾਂ ਵੀਰੇ, 10,000 ਦੀ ਅਲਮਾਰੀ ਤੇ ਵੀ ਜੀ।
ਠੀਕ ਹੈ ਬਈ। ਤੇ ਫਿਰ ਉਹ 10,000 ਦੀ ਤਾਂ ਅਲਮਾਰੀ ਆ, ਫਿਰ ਉਹਦੇ ਵਿੱਚ
ਜਿਵੇਂ ਆਹ ਦੇਖੋ, 5000 ਦੀ ਪੁਰਾਣੀ ਕੱਟਾਂਗੇ ਬਾਈ ਜੀ, 5000 ਹੀ ਕਸਟਮਰ ਦਾ ਨਾਂ ਲੱਗਣਾ ਬਾਈ ਜੀ।
ਕਮਾਲ ਕਰਤੀ ਬਈ ਯਾਰ।
ਜਿਹੇ ਜੀ ਮਰਜ਼ੀ ਅਲਮਾਰੀ ਦੇਖੋ ਵੀਰੇ, ਵਧੀਆ ਗਾਰੰਟੀ ਵਾਲੀ ਅਲਮਾਰੀ ਹੋ ਬਾਈ ਜੀ ਆਪਣੀ।
ਦਿਖਾ ਦਿਓ ਬਾਈਆਂ ਨੂੰ, ਅਲਮਾਰੀ ਦਿਖਾਓ ਪਹਿਲਾਂ।
ਲਓ ਬਾਈ ਜੀ, 5000 ਦੀ ਅਲਮਾਰੀ ਹੈ ਬਾਈ ਜੀ, ਵਿੱਚ ਹੀ ਡਰੈਸਿੰਗ ਆ ਬਾਈ ਜੀ। ਆ ਲਓ ਵੀ ਤੁਹਾਨੂੰ ਡਰੈਸਿੰਗ ਟੇਬਲ ਅਲੱਗ ਤੋਂ ਲੈਣ ਦੀ ਲੋੜ ਨਹੀਂ ਬਾਈ ਜੀ। ਆ ਲਓ ਜੀ, ਐਂ ਬਾਕੀ ਵੱਖਰੇ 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 ਸਾਡੇ ਕੋਲ ਰੇਟ ਨੇ ਬਾਈ ਜੀ।
ਬਈ ਆਹ ਗੱਲ ਤਾਂ ਨਹੀਂ ਯਾਰ ਬਈ, ਆਹ ਗੱਲ ਤਾਂ ਯਾਰ ਕਮਾਲ ਕਰਤੀ ਤੁਸੀਂ ਜਿਹੜੀ ਅਲਮਾਰੀ ਵਾਲੀ ਗੱਲ ਕਰਤੀ।
ਹਾਂਜੀ ਜੀ ਬਾਈ ਜੀ, ਬਿਲਕੁਲ ਬਿਲਕੁਲ ਜੀ,
ਤੇ ਵੀ 5000 ਦੀ ਪੁਰਾਣੀ ਜਿਹੜੀ ਅਲਮਾਰੀ ਆ ਤੁਹਾਡੀ ਵਿੱਚ ਕੱਟੀ ਜਾਊਗੀ, ਠੀਕ ਆ।
ਪੁਰਾਣੀ ਕੱਟਾਂਗੇ ਬਾਈ ਜੀ। ਹਾਂਜੀ ਹਾਂਜੀ,
ਤੇ ਵੀਰੇ ਹੋਰ ਆਪਣੇ ਕੋਲ ਜਿਵੇਂ ਕਹਿ ਦਈਏ ਵੀ ਵੱਡੀ ਤੋਂ ਵੱਡੀ ਅਲਮਾਰੀ ਹੋਵੇ, ਛੋਟੀ ਤੋਂ ਛੋਟੀ ਅਲਮਾਰੀ ਹੋਵੇ।
ਉਹ ਜਿਹੋ ਜਿਹੀ ਮਰਜ਼ੀ ਲੈ ਸਕਦੇ ਹੋ, ਕਸਟਮਰ ਦੀ ਆਪਦੀ ਚੁਆਇਸ ਆ ਵੀਰ ਜੀ। 15 ਵਾਲੀ ਲਵੇ, 10 ਵਾਲੀ ਲਵੇ, 13 ਵਾਲੀ ਲਵੇ, ਜਿਹੋ ਜਿਹੀ ਮਰਜ਼ੀ ਲੈ ਸਕਦਾ।
ਠੀਕ ਆ,
5000 ਦੀ ਪੁਰਾਣੀ ਕੱਟਾਂਗੇ ਬਾਈ ਜੀ ਆਪਾਂ ਉਹਦੇ ਵਿੱਚ ਜੀ।
ਠੀਕ ਆ, ਠੀਕ ਆ ਵੀਰੇ। ਜੇ ਆਪਾਂ ਦੇਖ ਰਹੇ ਹਾਂ ਜਿਵੇਂ ਆਹ ਆਪਣੇ LED panel ਹੋ ਗਏ, ਇਹਨਾਂ ਦੇ ਵਿੱਚ ਵੀ ਕੀ
ਠੀਕ ਹੈ ਜੀ। ਇਹ ਜਿਵੇਂ LED cabin ਆ ਗਏ, ਜਿਵੇਂ ਆਪਣੇ ਕੋਲ ਇਹਨਾਂ ਦੀ ਸਟਾਰਟਿੰਗ 7000 ਰੁਪਏ ਤੋਂ, ਜਿਵੇਂ ਕੋਈ 32 ਇੰਚ ਵਾਲਾ ਲਾਉਣਾ ਕਿਸੇ ਨੇ, 4 ਫੁੱਟ ਆਪਣੇ ਕੋਲ LED panel ਆ ਜੀ।
ਇਹ ਤਾਂ ਨਹੀਂ ਹੁੰਦਾ ਵੀ ਹਾਂ ਕੋਈ ਆ ਜਾਏ ਵੀ 5000 ਦੀ ਆਹ ਕੱਟ ਲਓ, 5000 ਦੀ ਆਹ ਕੱਟ ਲਓ, ਵੀ 12 15 ਹੋ ਗਿਆ?
ਬਸ ਹਰ ਇੱਕ ਸਮਾਨ ਦੇ ਮਗਰ ਫਿਰ ਜਿਹੀ ਜਿਹੀ ਆਈਟਮ ਉਹੋ ਜਿਹੀ ਕੱਟੀ ਜਾਊਗੀ ਬਾਈ ਜੀ ਆਪਣੀ।
ਹਾਂ ਠੀਕ ਆ, ਵੀ ਇੱਕ ਨਗ ਬਦਲੇ ਇੱਕ ਹੀ ਨਗ।
ਹਾਂਜੀ ਬਾਈ ਜੀ, ਇੱਕ ਨਗ ਮਗਰ ਆਪਾਂ ਇੱਕ ਨਗ ਕੱਟਦੇ ਹਾਂ ਬਾਈ ਜੀ ਆਪਾਂ, ਜਿਹੜੀ ਮਰਜ਼ੀ ਆਈਟਮ ਲੈ ਲਓ।
ਠੀਕ ਆ, ਠੀਕ ਆ। ਬੱਚੇ ਇਹ ਲੋਕ ਬੜੇ ਕਨਫਿਊਜ਼ ਹੁੰਦੇ ਨੇ, ਮੇਰੇ ਨਾਲ ਵੀ ਮਿਲਦੇ ਨੇਗੇ, ਉਹ ਕਹਿੰਦੇ ਨੇ ਬਈ ਐ ਹੁੰਦਾ ਐ ਹੁੰਦਾ।
ਬਿਲਕੁਲ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਬਿਲਕੁਲ ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਵੀਰ ਜੀ, ਅਸੀਂ ਜੋ ਕਹਾਂਗੇ ਬਿਲਕੁਲ ਸੱਚ ਕਹਾਂਗੇ ਜੀ।
ਮੈਂ ਇਸ ਤਰ੍ਹਾਂ ਨਹੀਂਗਾ ਵੀ ਇੱਕ ਚੀਜ਼ ਲੈਣੀ ਹੈ ਤਾਂ ਇੱਕ ਚੀਜ਼ ਕੱਟੀ ਜਾਊਗੀ। ਤੇ ਆਪਣੇ ਕੋਲ ਵੀਰੇ ਹੋਰ ਕੀ ਕੀ ਸਪੈਸ਼ਲ ਚੀਜ਼ਾਂ ਨੇ?
ਜਿਵੇਂ ਸਪੈਸ਼ਲ ਚੀਜ਼ਾਂ ਵੀਰ ਜੀ ਆਪਣੇ ਕੋਲ electronic ਦੇ ਵਿੱਚ ਜਿਵੇਂ fridge, cooler, washing machine, AC, ਜੋ ਮਰਜ਼ੀ ਲੈ ਸਕਦੇ ਹੋ ਆਪਣੇ ਕੋਲ। ਜਿਵੇਂ furniture ਦੇ ਵਿੱਚ ਆਪਣੇ ਕੋਲ ਬੈੱਡ, ਸੋਫੇ, ਅਲਮਾਰੀਆਂ ਵੀਰੇ, ਜਿਵੇਂ ਡਰੈਸਿੰਗ ਟੇਬਲ, LED panel ਵਗੈਰਾ, ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ ਆਪਣੇ ਕੋਲ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਬਾਈ ਜੀ।
ਜਿਵੇਂ ਵੀਰੇ ਆਪਾਂ ਗੱਲ ਕਰੀਏ ਵੀ ਹੁਣ ਸੀਜ਼ਨ ਚੱਲ ਰਿਹਾ ਵਿਆਹਾਂ ਦਾ, ਸ਼ੁਰੂ ਹੋਣ ਵਾਲੀ ਆ, ਠੀਕ ਆ, ਤੇ ਉਹ ਆਪਣੇ ਕੋਲ ਚੱਲ ਜਿਵੇਂ ਆਪਾਂ ਵਿਆਹ ਕਰਨਾ ਹੁੰਦਾ ਕਿਸੇ, ਚਲੋ ਲੋੜਵੰਦ ਮੇਰੇ ਵੀਰ ਭੈਣ ਹੁੰਦੇ ਨੇ, ਉਹਨਾਂ ਨੂੰ ਥੋੜਾ ਜਿਹਾ ਦਿੱਕਤ ਆਉਂਦੀ ਵੀ ਇਕੱਠਾ ਸਮਾਨ ਚੱਕਣਾ, ਤੇ ਵੀਰੇ ਕਿਸ਼ਤਾਂ ਦੀ ਸੁਵਿਧਾ ਹੁੰਦੀ ਆਪਣੇ ਕੋਲੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ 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 ਜੀ ਜੀ ਹਾਂਜੀ, ਬਿਲਕੁਲ ਬਾਈ ਜੀ, ਆਪਣੇ ਕੋਲ ਬਜਾਜ ਕਾਰਡ ਦੀ ਬਹੁਤ ਵਧੀਆ ਸੁਵਿਧਾ ਆਪਣੇ ਕੋਲ ਬਾਈ ਜੀ, ਵੀ 30 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਸੇ ਵੀ ਪਿੰਡ ਤੋਂ ਆਪਣੇ ਕੋਲ ਕਸਟਮਰ ਆ ਸਕਦਾ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਬਰਨਾਲੇ ਸ਼ਹਿਰ ਦੇ।
ਉਹ ਆਪਣੇ ਕੋਲ ਆਸਾਨ ਕਿਸ਼ਤਾਂ ਦੇ ਉੱਤੇ ਵੀਰੇ, ਬਰਨਾਲੇ ਸ਼ਹਿਰ ਦੇ ਵਿੱਚ 30 ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਤੋਂ ਵੀ ਕਸਟਮਰ ਆ ਕੇ ਆਪਣੇ ਕੋਲ ਕਿਸ਼ਤਾਂ ਦੇ ਸਮਾਨ ਲੈ ਸਕਦਾ ਜੀ।
ਠੀਕ ਹੈ, ਠੀਕ ਆ।
ਠੀਕ ਹੈ ਜੀ।
ਤੇ ਧਿਆਨ ਨਾਲ ਗੱਲ ਸੁਣ ਲਓ ਬਾਈ ਵੀ 30 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਬਰਨਾਲੇ ਸ਼ਹਿਰ ਦੇ, ਠੀਕ ਆ, ਤੁਸੀਂ ਕਿਸ਼ਤਾਂ ਦੇ ਸਮਾਨ ਲੈ ਸਕਦੇ ਹੋ, ਕੋਈ ਵੀ ਸਮਾਨ ਲੈ ਸਕਦੇ ਹੋ, ਠੀਕ ਆ।
ਹਾਂਜੀ ਜੀ,
ਤੇ ਕੰਟੈਕਟ ਕਰ ਸਕਦੇ ਹੋ ਤੁਸੀਂ, ਮੋਬਾਈਲ ਨੰਬਰ ਦੱਸ ਦਿਓ ਤੇ ਵੀਰੇ ਐਡਰੈਸ ਦੱਸ ਦਿਓ।
ਜਿਵੇਂ ਐਡਰੈਸ ਵੀਰ ਜੀ ਆਪਣਾ ਸਾਡਾ ਮੀਟ ਮਾਰਕੀਟ ਦੇ ਵਿੱਚ ਗੂੰਗੇ ਬਹਿਰੇ ਬੱਚਿਆਂ ਵਾਲੇ ਸਕੂਲ ਦੇ ਸਾਹਮਣੇ ਵੀਰੇ, ਨੇੜੇ ਆਪਣੇ SD school ਹੈ ਵੀਰੇ, ਨਾਲ ਡਾਕਟਰ ਰਾਜਦੀਪ ਦੰਦਾਂ ਵਾਲੇ ਵੀਰੇ, Malwa furniture ਵੀਰੇ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ, ਆਪਣਾ ਮੋਬਾਈਲ ਨੰਬਰ ਨੋਟ ਕਰ ਲਓ ਵੀਰੇ, 80000 65022 ਵੀਰੇ ਜੀ।
ਠੀਕ ਹੈ ਜੀ।
ਹਾਂਜੀ, Okay ਵੀਰ ਜੀ, ਠੀਕ ਹੈ ਜੀ।
ਸੋ ਠੀਕ ਹੈ ਵੀਰੇ, ਓਕੇ, thank you.